ਬਈ ਆਹ ਕੀ ਲੈ ਆਂਦੀ ਐਟਮ ਯਾਰ?
ਇਹ ਵੀ ਅਸੀਂ ਕੋਈ ਨਵੀਂ ਆਈਟਮ ਲਿਆਂਦੀ ਸਾਡੇ ਐਨ ਆਰ ਆਈ ਭਰਾਵਾਂ ਵਾਸਤੇ ਹੀ।
ਜੀ।
ਉਹਨਾਂ ਦੀ ਸਭ ਤੋਂ ਵੱਡੀ ਰਿਕੁਆਇਰਮੈਂਟ ਹੁੰਦੀ ਵੀ ਸਾਡੇ ਪੰਜਾਬ ਦੀ ਕੋਠੀਆਂ ਦੇ ਵਿੱਚ ਫਾਇਰ ਬਾਕਸ ਲੱਗਣਾ ਚਾਹੀਦਾ।
ਬਾਈ ਇਹ ਅੱਛਾ, ਇਹਨੂੰ ਕਹਿੰਦੇ ਆ।
ਫਾਇਰ ਬਾਕਸ ਇਹਨੂੰ ਕਹਿੰਦੇ ਆ। ਇਹ ਲੋਬੀ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਇੱਕ ਐਕਸਟਰਾ ਆਰਡੀਨਰੀ ਆਈਟਮ ਹੈ ਵੀ ਜਿਹੜੀ ਕੋਠੀ ਨੂੰ ਚਾਰ ਚੰਦ ਲਾਉਂਦੀ, ਚਮਕਾ ਦਿੰਦੀ ਵੀ ਆਈਟਮ ਲੱਗੀ ਵੀ ਹੈ।
ਜੀ। ਮਤਲਬ ਯਾਰ ਦੂਰੋਂ ਜੇ ਐ ਭੁਲੇਖਾ ਪਊਗਾ ਵੀ ਇਹ ਅੱਗ ਜੀ ਅੱਗ ਚੱਲਦੀ ਆ, ਹਨਾ?
ਵੀ ਅੱਗ ਚੱਲਦੀ ਹੈ, ਇਹ ਅੱਗ ਹੀ ਚੱਲਦੀ ਦਿਖਦੀ ਹੈ।
ਤੇ ਬਈ ਯਾਰ ਇਹਦੇ ਚ ਕੋਈ ਸਿਸਟਮ ਇਦਾਂ ਦਾ ਹੈਗਾ ਵੀ ਨਾਲ ਕੋਈ ਮਿਊਜ਼ਿਕ ਦਾ ਸਿਸਟਮ ਹੋਵੇ, ਬੰਦਾ ਉਹਦਾ ਵੀ ਆਨੰਦ ਲੈ ਸਕੇ?
ਹਾਂਜੀ, ਇਹਦੀ ਖਾਸੀ ਵੱਡੀ ਵੈਰਾਈਟੀ ਆਂਦੀ, ਸਾਈਜ਼ ਆਉਂਦੇ ਨੇ ਪਹਿਲੀ ਗੱਲ ਤਾਂ ਕਾਫੀ, ਜਿਵੇਂ ਅਲੱਗ-ਅਲੱਗ ਸਾਈਜ਼ ਆਉਂਦੇ, ਤੇਈ ਇੰਚ, ਚੌਵੀ ਇੰਚ, ਛੱਤੀ ਇੰਚ।
ਜੀ। ਜੀ।
ਉਸ ਤੋਂ ਬਾਅਦ ਇਹਦੇ ਵਿੱਚ ਵੈਰਾਈਟੀ ਆਂਦੀ ਹੈ ਮਿਊਜ਼ਿਕ ਵਾਲੀ, ਬਲੂਟੁੱਥ ਵਾਲੀ, ਰਿਮੋਟ ਵਾਲੀ, ਸਾਰੀ ਵੈਰਾਈਟੀ ਆਪਣੇ ਕੋਲ ਓਪਨ ਹੈਗੀ।
ਜੀ ਜੀ।
Brown shade, black shade, white shade, ਸਾਰੇ ਬੋਡੀ ਦੇ ਸ਼ੇਡ ਸਾਡੇ ਕੋਲ ਨੇ।
ਮੰਨ ਲਾ ਵੀ ਬੰਦਾ ਆਪਾਂ ਨੂੰ ਜਿਹੜਾ ਮਰਜ਼ੀ ਕਲਰ ਕਹੇ, ਜਿਹੜਾ ਮਰਜ਼ੀ ਆਪਾਂ ਨੂੰ ਆ ਕੇ ਸਾਈਜ਼ ਕਹੇ, ਤਾਂ ਉਹ ਆਪਾਂ ਅਗਲੇ ਨੂੰ ਹਾਜ਼ਰ ਕਰਕੇ ਦਵਾਂਗੇ।
ਸਭ ਕੁਝ ਮਿਲੇਗਾ, ਸਭ ਕੁਝ ਮਿਲੂਗਾ। ਉਹ ਤਾਂ ਮਿਲੂਗਾ, ਪਰ ਆਈਟਮ ਇਹੋ ਜਿਹੀ ਐਕਸਟਰਾ ਲੈ ਕੇ ਦਿੱਤੀ ਵੀ ਜਿਹੜਾ ਤੁਹਾਨੂੰ ਕਿਤੋਂ ਮਿਲੂਗੀ ਨਹੀਂ, ਤੇ ਜੈਨੂਇਨ ਪ੍ਰਾਈਸ ਹੋਣਗੇ ਸਾਡੇ।
ਜੀ। ਅੱਛਾ, ਇਹ ਨਹੀਂ ਹੈਗਾ ਵੀ ਆਪਾਂ ਰੇਟ ਇਹਨਾਂ ਦਾ ਮਹਿੰਗਾ ਕਰ ਦਾਂਗੇ, ਹਨਾ?
ਨਹੀਂ ਨਹੀਂ, ਜਿਵੇਂ ਸਾਡੇ ਸ਼ੋਰੂਮ ਦੇ ਜੈਨੂਇਨ ਪ੍ਰਾਈਸ ਨੇ, ਸਾਡੇ ਕੋਲ ਗਾਹਕ ਦੂਰੋਂ ਦੂਰੋਂ ਆਂਦਾ, ਉਵੇਂ ਜੈਨੂਇਨ ਪ੍ਰਾਈਸ ਇਹਦੇ ਹੋਣਗੇ ਤੇ ਪਤਾ ਲੱਗੂ ਵੀ ਕੁਆਲਿਟੀ ਚੀਜ਼ ਕੋਈ ਮਿਲੀ ਹੈ।
ਜੀ। ਤੇ ਉਹ ਤੁਸੀਂ ਆਪਦੀ ਮਰਜ਼ੀ ਨਾਲ ਬਲੂਟੁੱਥ ਵਾਲਾ ਲੈਣਾ ਤਾਂ ਬਲੂਟੁੱਥ ਵਾਲਾ ਲੈ ਸਕਦੇ ਆ, ਨਾਰਮਲ ਲੈਣਾ ਤਾਂ ਨਾਰਮਲ ਲੈ ਸਕਦੇ ਆ।
ਹਾਂ, ਨਾਰਮਲ ਲੈਣਾ ਨਾਰਮਲ ਮਿਲੂ,
ਜੇ ਚਿੱਪ ਵਾਲਾ ਲੈਣਾ ਵੀ ਇਕੱਲੀ ਚਿੱਪ ਹੀ ਲੱਗਦੀ ਹੋਵੇ ਤਾਂ ਤੁਸੀਂ ਤੁਹਾਡਾ ਉਹ ਵੀ ਮਸਲਾ ਹੱਲ, ਉਹੀ ਹੱਲ ਹੋ ਜਾਣਾ।
ਤਾਂ ਚਿੱਪ ਵਾਲਾ ਮਿਲੂ। ਸਾਰੇ ਹੱਲ ਹੈ ਆਪਣੇ ਕੋਲ, ਸਾਰੇ ਆ।
ਤੇ ਮਾੜਾ ਜਿਹਾ ਬਾਈ ਮਿਲਣਾ ਕਿੱਥੋਂ ਆ, ਹੁਣ ਇਹ ਵੀ ਦੱਸ ਦਈਏ ਆਪਾਂ।
ਸਾਡਾ ਐਡਰੈਸ ਹੈਗਾ ਜੀ ਬਰਨਾਲੇ ਅੰਸ਼ ਇਲੈਕਟ੍ਰਿਕ ਸਟੋਰ, ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ ਜਮਾ, ਉਹਦੇ ਸਾਹਮਣੇ ਝੂਮਰਾਂ ਦਾ ਬਹੁਤ ਵੱਡਾ ਸ਼ੋਰੂਮ ਹੈ, ਵਿੱਚ ਹੀ ਸਾਡਾ ਬਿਜਲੀ ਦੇ ਸਮਾਨ ਦਾ ਕੰਮ ਹੈ। ਉੱਥੇ ਅਸੀਂ ਇਹ ਨਵੀਂ ਆਈਟਮ ਇੱਕ ਐਡੀਸ਼ਨ ਕੀਤੀ ਹੈ, ਜਿਹੜੇ ਕਿ ਸਾਡੇ ਐਨ ਆਰ ਆਈ ਭਰਾਵਾਂ ਦੀ ਸਭ ਤੋਂ ਵੱਡੀ ਚੋਇਸ ਤੇ ਮੰਗ ਸੀ, ਉਹਨੂੰ ਦੇਖਦੇ ਹੋਏ
ਵੀ ਆਹ ਸਾਡੇ ਮੰਨ ਲਾ ਕੋਠੀ ਜਾਂ ਬੰਗਲੇ ਦੇ ਵਿੱਚ ਲੱਗਿਆ ਵਾ ਉਹ ਪੂਰਾ ਕੀਤਾ।
ਲੱਗਿਆ ਹੋਣਾ ਚਾਹੀਦਾ ਤੇ ਅਸੀਂ ਪੂਰਾ ਕੀਤਾ ਹੈਗਾ।
ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ।